ਵਿਜੇ, ਵਿਜੇ।
ਨੂੰ ਮੈਂ ਵੀ ਵੋਟ ਪਾਉਣ ਆਇਆ, ਲੋਕਾਂ ਨੂੰ ਅਪੀਲ ਵੀ ਹੈ ਮੇਰੀ। ਤੇ ਮੈਂ ਕਹਿੰਦਾ ਗਰਮੀ ਬਹੁਤ ਹੈ, ਪਰ ਗਰਮੀ ਨੂੰ ਇੱਕ ਪਾਸੇ ਛੱਡ ਕੇ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਲੋਕਤੰਤਰ ਦਾ ਹਿੱਸਾ ਹੈ, ਹਰ ਇੱਕ ਜਿਹਨੂੰ ਮਰਜ਼ੀ ਵੋਟ, ਜਿਹਨੂੰ ਮਰਜ਼ੀ ਪਾਓ, ਪਾਓ ਜ਼ਰੂਰ।
ਜਿਵੇਂ ਕਿ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਗਰਮੀ ਤਾਂ ਪੈ ਰਹੀ ਹੈ ਜੀ, ਵੀ ਵੋਟ ਪਾਉਣੀ ਵੀ ਜ਼ਰੂਰੀ ਹੈ, ਇਹ ਤੋਂ ਵੀ ਜ਼ਰੂਰੀ ਹੈ ਗਰਮੀ।
ਲੋਕਤੰਤਰ ਦੇ ਵਿੱਚ ਵੋਟ ਪਾਉਣਾ ਬਹੁਤ ਵੱਡੀ
ਬਹੁਤ ਵੱਡੀ ਗੱਲ ਹੈ ਜੀ।
ਜਿਸ ਨੂੰ ਮਰਜ਼ੀ ਪਾਓ।
ਜਿਸ ਨੂੰ ਮਰਜ਼ੀ ਵੋਟ ਪਾਓ, ਵੋਟ ਜ਼ਰੂਰ ਪਾਓ।
ਦੇਖਦੇ ਹੋ ਅੱਜ ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਹੈ ਜੀ।
ਸਾਰੇ ਸਮਾਜ ਦੇ ਅੰਦਰ ਜਿਹੜੇ ਬਦਲਾਅ ਜ਼ਰੂਰੀ ਨੇ, ਉਹਦੇ ਲਈ ਜਿਹੜੀ ਵੋਟ ਹੈ ਉਹ ਸਭ ਤੋਂ ਵੱਡੀ ਜ਼ਰੂਰਤ ਹੈ ਦੇ ਸਮੇਂ ਦੀ। ਇਸ ਨੌਜਵਾਨ, ਬਜ਼ੁਰਗ ਸਭ ਨੂੰ ਮਤਲਬ ਜਿਹੜਾ ਹੈਗਾ ਆਪਣਾ ਹਿੱਸਾ ਪਾਉਣਾ ਪੈਂਦਾ ਤੇ ਇਹ ਵੋਟ ਜਿਹੜੀ ਹੈਗੀ ਆ ਆਪਣੇ ਦੇਸ਼ ਦੀ ਤਰੱਕੀ ਦੇ ਲਈ ਹੁੰਦੀ ਹੈ। ਤੇ ਮੈਂ ਚਾਹੁੰਦਾ ਵੀ ਸਾਰੇ ਆਉਣ ਤੇ ਸਾਰੇ ਆਪਣੀ ਆਪਣੀ ਵੋਟ ਦਾ ਹਿੱਸਾ ਜਿਹੜਾ ਹੈਗਾ ਪਾ ਕੇ ਜਿਹਨੂੰ ਆਪਾਂ ਸਮਝਦੇ ਹਾਂ ਵੀ ਇਹ ਚੰਗਾ ਕੈਂਡੀਡੇਟ ਹੈਗਾ, ਉਹਨੂੰ ਜਿਤਾਉਣ ਤੇ ਉਸ ਤੋਂ ਆਪਣੇ ਜਿਹੜੇ ਹੈਗੇ ਨੇ ਦੇਸ਼ ਦੇ ਪ੍ਰਤੀ ਕਾਰਵਾਈਆਂ ਜੋ ਕੰਮ ਨੇ ਉਹ ਕਰਾਉਣ।
ਮੁਲਾਜ਼ਮ ਤਾਂ ਵਧੀਆ ਨੇ, ਜਿਹੜੇ ਨਹੀਂ ਵੱਲੋਂ ਕਰਦੇ। ਮੇਰੀ ਮਾਂ ਹੈ, 63 ਸਾਲ ਦੀ ਉਮਰ ਤਾਂ ਮੇਰੀ ਹੋ ਗਈ।
ਮਾਤਾ ਜੀ, ਕਿੰਨੀ ਕੁ ਉਮਰ ਹੈ ਤੁਹਾਡੀ?
85।
85 ਜੀ। ਵੋਟ ਪਾ ਕੇ ਆਏ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਬਸ ਪਰਮਾਤਮਾ ਹੀ ਜਾਣਦਾ।
ਹਾਂਜੀ?
ਪਰਮਾਤਮਾ ਹੀ ਜਾਣਦਾ ਹੈ।
ਤੁਸੀਂ ਇੰਨੀ ਗਰਮੀ ਦੇ ਵਿੱਚ ਵੋਟ ਪਾ ਰਹੇ ਹੋ, ਮਤਲਬ ਕਿ ਕਿਸ ਤਰ੍ਹਾਂ ਲੱਗ ਰਿਹਾ ਹੈ?
ਅਸੀਂ ਤਾਂ ਆਪਣਾ ਜਿਹੜਾ ਦਿੱਤਾ ਹੋਇਆ ਆਪਣਾ ਅਧਿਕਾਰ ਦਿੱਤਾ ਹੋਇਆ, ਉਹ ਤਾਂ ਪੂਰਾ ਕਰਨਾ ਹੀ ਹੈ ਅਧਿਕਾਰ ਨੂੰ।
ਸਰਕਾਰ ਬਣਾਉਣ ਦੇ ਵਿੱਚ ਆਪਦਾ ਹਿੱਸਾ ਪਾ ਰਹੇ ਹੋ? ਠੀਕ ਹੈ ਜੀ।
ਪਰ ਜੇ ਸਰਕਾਰ ਚੱਜ ਦੀ ਬਣੇ ਤਾਂ ਹੈ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਮੈਂ ਕੀ ਕਹਾਂ ਵੀ ਭਾਈ ਉਹਨੂੰ ਚੁਣੋ ਜਿਹੜਾ ਤੁਹਾਡੇ ਪੰਜਾਬ ਦਾ ਕੰਮ ਸਮਾਰੇ, ਪੰਜਾਬ ਦਾ ਕੋਈ ਚੰਗੀ ਉਹ ਤਰੱਕੀ ਕਰਾਵੇ, ਉਹਨੂੰ ਵੋਟ ਪਾਓ।
ਠੀਕ ਹੈ ਮਾਤਾ ਜੀ। ਹਾਂਜੀ, ਤੁਹਾਡਾ ਕੀ ਨਾਂ ਹੈ ਜੀ?
ਲਵਪ੍ਰੀਤ ਸਿੰਘ ਜੀ।
ਅੱਛਾ, ਤੁਸੀਂ ਪਹਿਲੀ ਵਾਰੀ ਪੋਲਿੰਗ ਕੀਤੀ ਹੈ?
ਹਾਂਜੀ, ਮੈਂ ਅੱਜ ਪਹਿਲੀ ਵਾਰ ਵੋਟ ਪਾਉਣ ਆਇਆ ਸੀ ਤੇ ਮੈਂ ਲੋਕਤੰਤਰ ਦਾ ਮਤਲਬ ਹਿੱਸਾ ਬਣਿਆ।
ਪਹਿਲੀ ਵਾਰੀ ਵੋਟ ਪਾਈ ਹੈ ਤੁਸੀਂ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਮੈਂ ਵਧੀਆ ਮਹਿਸੂਸ ਕੀਤਾ, ਵਧੀਆ ਫੀਲ ਕੀਤਾ।
ਸਰ, ਕਿੰਨੀ ਕੁ ਪੋਲ ਹੋ ਗਈ ਵੋਟ ਹੁਣ ਤੱਕ?
196 ਵੋਟਾਂ ਪੋਲ ਹੋ ਚੁੱਕੀਆਂ ਨੇ ਜੀ।
ਕਿਸ ਤਰ੍ਹਾਂ ਦਾ ਰੁਝਾਨ ਹੈ ਜੀ ਵੋਟਰਾਂ ਦੇ ਵਿੱਚ?
ਲੋਕਾਂ ਦਾ ਅੱਛਾ ਰੁਝਾਨ ਹੈ ਜੀ। ਬਾਹਰ ਵੀ ਲੰਬੀਆਂ ਲਾਈਨਾਂ ਲੱਗੀਆਂ ਨੇ ਕਾਫੀ ਕਤਾਰ ਦੇ ਵਿੱਚ, ਤੁਸੀਂ ਦੇਖ ਰਹੇ ਹੋ। ਲੋਕੀ ਬੜੇ ਉਤਸ਼ਾਹ ਦੇ ਨਾਲ ਵੋਟਾਂ ਪਾ ਰਹੇ ਨੇ। ਕੁਝ ਬੱਚੇ ਇਹੋ ਜਿਹੇ ਆਏ ਨੇ ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਈ ਹੈ। ਸਾਡੇ ਕੋਲ ਸੀਨੀਅਰ ਸਿਟੀਜ਼ਨ ਵੀ ਵੋਟ ਪਾ ਕੇ ਗਏ ਨੇ, ਬੜੇ ਉਤਸ਼ਾਹ ਦੇ ਨਾਲ ਵੋਟ ਪਾ ਕੇ ਗਏ ਨੇ।
ਗਰਮੀ ਨੂੰ ਦੇਖਦੇ ਹੋਏ ਸਰ, ਪਾਣੀ ਦਾ ਪ੍ਰਬੰਧ ਕੋਈ ਹੈ ਇਸ ਤਰ੍ਹਾਂ?
ਬਹੁਤ ਅੱਛਾ ਪ੍ਰਬੰਧ ਹੈ ਜੀ ਸਰਕਾਰ ਵੱਲੋਂ।
ਸਾਡੇ BLO ਸਾਹਿਬ ਵੱਲੋਂ ਵੀ ਬੜਾ ਅੱਛਾ ਇੰਤਜ਼ਾਮ ਕੀਤਾ ਗਿਆ ਜੀ ਔਰ ਅਫਸਰ ਸਾਹਿਬਾਨ ਵੀ ਮੌਕੇ ਮੌਕੇ ਤੇ ਆ ਰਹੇ ਨੇ ਸਾਰੇ, ਉਹਨਾਂ ਵੱਲੋਂ ਵੀ ਸਾਰੇ ਪ੍ਰਬੰਧ ਦੀ ਦੇਖ ਰੇਖ ਕੀਤੀ ਜਾ ਰਹੀ ਹੈ। ਕਿਸੇ ਗੱਲ ਦੀ ਸਾਨੂੰ ਕੋਈ ਕਮੀ ਮਹਿਸੂਸ ਨਹੀਂ ਹੋਈ।
ਕਿੰਨੇ ਕੁ ਪਰਸੈਂਟ ਹੋ ਜਾਏਗੀ ਪੋਲ ਵੋਟ ਦੀ?
ਅੰਦਾਜ਼ਾ ਹੈ ਜੀ, ਹੋਰ ਥਾਵਾਂ ਦੇ ਰੁਝਾਨ ਨੂੰ ਦੇਖਦੇ ਹੋਏ 50-60% ਤੋਂ ਉੱਪਰ ਜਾਣੀ ਚਾਹੀਦੀ ਹੈ ਜੀ। ਜਿਸ ਹਿਸਾਬ ਸਿਰ ਹੁਣ ਤੱਕ VOTING ਹੋ ਰਹੀ ਹੈ, ਇਸ ਹਿਸਾਬ ਸਿਰ 60% ਤੱਕ ਜਾਣੀ ਚਾਹੀਦੀ ਹੈ ਜੀ।
ਇਹ ਕਿਸ ਤਰ੍ਹਾਂ ਚੱਲ ਰਿਹਾ? ਠੀਕ ਠਾਕ ਚੱਲ ਰਿਹਾ ਜੀ?
ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਜੀ, ਸਾਰੇ ਨਿਯਮਾਂ ਦੀ ਪਾਲਣਾ ਕਰ ਰਹੇ ਨੇ ਜੀ। ਸਾਡੇ ਮੁਲਾਜ਼ਮ ਸਾਥੀ ਵੀ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ ਜੀ।
ਠੀਕ ਹੈ ਸਰ, thank you.